ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਸੀਂ ਜਿਸ ਵੀ ਚੀਜ਼ ਨੂੰ ਗਵਾਇਆ, ਪਰਮੇਸ਼ਰ ਉਸ ਤੋਂ ਵਧੀਆ ਦੇਵੇਗਾ। ਆਮੀਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਗੱਲ ਕਰਾਂਗੇ ਕੁਝ ਗਵਾਉਣ ਦਾ ਦਰਦ ਸ਼ਬਦਾਂ ਵਿੱਚ ਨਹੀਂ ਆਉਂਦਾ। ਜਿਵੇਂ ਕਿ ਅਸੀਂ ਦੇਖਦੇ ਹਾਂ, ਰਿਸ਼ਤਾ ਗਿਆ, ਮੌਕਾ ਗਿਆ, ਸਿਹਤ ਗਈ, ਸਾਲ ਲੰਘ ਗਏ ਅਤੇ ਦਿਲ ਅੰਦਰੋਂ ਆਵਾਜ਼ ਆਉਂਦੀ ਹੈ ਕਿ ਹੁਣ ਕਦੇ ਨਹੀਂ ਮਿਲੇਗਾ। ਪਰ ਹੇ ਪਿਆਰੇ ਭੈਣ ਭਾਈਓ, ਪਵਿੱਤਰ ਬਾਈਬਲ ਸਾਨੂੰ ਕਹਿੰਦੀ ਹੈ, ਯੋਏਲ ਉਸ ਦਾ ਦੋ ਅਧਿਆਇ ਉਸ ਦਾ ਪੱਚੀ ਵਚਨ, ਮੈਂ ਉਹ ਸਾਲ ਮੋੜ ਦੇਵਾਂਗਾ ਜੋ ਟਿੱਡੀ ਨੇ ਖਾ ਲਏ। ਇਸ ਦਾ ਮਤਲਬ ਇਹ ਹੈ, ਜੋ ਤੂੰ ਗਵਾਇਆ ਉਹ ਆਖਰੀ ਅਧਿਆਇ ਨਹੀਂ। ਅੰਤ ਤੱਕ ਸੁਣੋ, ਕਿਉਂਕਿ ਅੱਜ ਪਰਮੇਸ਼ਰ ਤੇਰੇ ਨੁਕਸਾਨ ਨੂੰ ਨਵੇਂ ਨਾਮ ਨਾਲ ਬੁਲਾਉਣ ਵਾਲਾ ਹੈ। ਆਮੀਨ। ਹੇ ਪਿਆਰੇ ਭੈਣ ਭਾਈਓ, ਬਾਈਬਲ ਕਦੇ ਨਹੀਂ ਕਹਿੰਦੀ ਕਿ ਪਰਮੇਸ਼ਰ ਨੇ ਲੋਕਾਂ ਨੂੰ ਨੁਕਸਾਨ ਨਹੀਂ ਹੁੰਦਾ, ਪਰ ਬਾਈਬਲ ਸਾਨੂੰ ਕਹਿੰਦੀ ਹੈ, ਜ਼ਬੂਰਾਂ ਦੀ ਪੋਥੀ ਉਸ ਦਾ ਚੌਂਤੀ ਅਧਿਆਇ ਉਸ ਦਾ ਉੱਨੀ ਵਚਨ, ਧਰਮੀ ਨੂੰ ਬਹੁਤ ਦੁੱਖ ਮਿਲਦੇ ਹਨ, ਪਰ ਪ੍ਰਭੂ ਉਹਨਾਂ ਸਭ ਤੋਂ ਛੁਡਾਉਂਦਾ ਹੈ। ਆਮੀਨ। ਹਾਂ ਪਿਆਰੇ ਭੈਣ ਭਾਈਓ, ਨੁਕਸਾਨ ਸੱਚ ਹੈ, ਪਰ ਨਾ ਨੁਕਸਾਨ ਹੈ ਜੋ ਉਸ ਦੀ ਵੀ ਨਹੀਂ। ਜੇ ਪਰਮੇਸ਼ਰ ਨੇ ਕੁਝ ਜਾਣ ਦਿੱਤਾ, ਇਸ ਦਾ ਮਤਲਬ ਇਹ ਨਹੀਂ ਕਿ ਉਹ ਅਸਮਰਥ ਸੀ। ਇਸ ਦਾ ਮਤਲਬ ਇਹ ਹੈ ਉਹ ਕੁਝ ਵਧੀਆ ਸਾਡੇ ਜੀਵਨ ਦੇ ਲਈ ਤਿਆਰ ਕਰ ਰਿਹਾ ਸੀ। ਜਿਵੇਂ ਕਿ ਵਚਨ ਯਾਸ਼ਾ ਨਬੀ ਉਸ ਦਾ ਪਚਵੰਜਾ ਤੇ ਇਸ ਦਾ ਅੱਠ ਵਚਨ ਸਾਨੂੰ ਕਹਿ ਰਿਹਾ, ਮੇਰੇ ਵਿਚਾਰ ਤੁਹਾਡੇ ਵਿਚਾਰਾਂ ਵਰਗੇ ਨਹੀਂ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਕਈ ਵਾਰ ਜੋ ਤੂੰ ਰੱਖਣਾ ਚਾਹੁੰਦਾ ਸੀ ਉਹ ਤੇਰੇ ਭਵਿੱਖ ਵਿੱਚ ਫਿੱਟ ਨਹੀਂ ਹੁੰਦਾ। ਪਰਮੇਸ਼ਰ ਦਰਵਾਜ਼ਾ ਬੰਦ ਕਰਦਾ ਸਜ਼ਾ ਲਈ ਨਹੀਂ, ਸੁਰੱਖਿਅਤ ਲਈ, ਤੁਹਾਡੀ ਸੁਰੱਖਿਆ ਦੇ ਲਈ। ਜਿਵੇਂ ਕਿ ਇਹ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਸੈਂਤੀ ਅਧਿਆਇ ਉਸ ਦਾ ਤੇਈ ਵਚਨ ਸਾਨੂੰ ਕਹਿ ਰਿਹਾ, ਪ੍ਰਭੂ ਧਰਮੀ ਦੇ ਕਦਮ ਠਹਿਰਾਉਂਦਾ ਹੈ। ਆਮੀਨ। ਜੇ ਕੋਈ ਚੀਜ਼ ਗਈ, ਉਹ ਪਰਮੇਸ਼ਰ ਦੇ ਹੱਥੋਂ ਅਣਜਾਣੀ ਨਹੀਂ ਗਈ। ਜਿਵੇਂ ਕਿ ਅਬਰਾਹਮ ਨੇ ਵੀ ਸੋਚਿਆ ਕਿ ਆਪਣੇ ਜੀਵਨ ਦੇ ਵਿੱਚੋਂ ਸਭ ਕੁਝ ਮੁੱਕ ਗਿਆ ਜਦ ਉਸਨੇ ਇਸਹਾਕ ਨੂੰ ਵੇਦੀ ਤੇ ਰੱਖਿਆ। ਪਰ ਹੇ ਪਿਆਰੇ ਭੈਣ ਭਾਈਓ, ਬਾਈਬਲ ਸਾਨੂੰ ਕਹਿੰਦੀ ਹੈ ਉਤਪਤੀ ਉਸ ਦਾ ਬਾਈ ਅਧਿਆਇ ਉਸ ਦਾ ਚੌਦਾਂ ਵਚਨ ਦੇ ਵਿੱਚ, ਪ੍ਰਭੂ ਨੇ ਆਪਣੇ ਲਈ ਬਲੀ ਮੁਹੱਈਆ ਕਰਵਾਈ, ਕਿਉਂਕਿ ਅਬਰਾਹਮ ਨੇ ਜੋ ਛੱਡਿਆ, ਪਰਮੇਸ਼ਰ ਨੇ ਉਸ ਤੋਂ ਵੱਡੀ ਪੀੜ੍ਹੀ ਬਣਾ ਦਿੱਤੀ। ਕਈ ਵਾਰ ਪਰਮੇਸ਼ਰ ਨਹੀਂ ਚਾਹੁੰਦਾ ਤੂੰ ਉਹ ਚੀਜ਼ ਰੱਖੇ, ਉਹ ਚਾਹੁੰਦਾ ਤੂੰ ਉਸ ਤੋਂ ਵੱਡਾ ਵਾਅਦਾ ਪਾਵੇਂ। ਜਿਵੇਂ ਕਿ ਆਪਾਂ ਦੇਖਦੇ ਹਾਂ ਅਯੂਬ ਦੇ ਜੀਵਨ ਦੇ ਬਾਰੇ ਵਿੱਚ, ਅਯੂਬ ਨੇ ਸਭ ਕੁਝ ਗਵਾਇਆ, ਸਿਹਤ, ਦੌਲਤ, ਬੱਚੇ, ਇੱਜ਼ਤ, ਪਰ Bible ਸਾਨੂੰ ਕਹਿੰਦੀ ਹੈ, ਪ੍ਰਭੂ ਨੇ ਅਵਾ ਅਯੂਬ ਦੇ ਅੰਤ ਨੂੰ ਉਸ ਦੀ ਸ਼ੁਰੂਆਤ ਤੋਂ ਦੋਹਰਾ ਕੀਤਾ। ਇਹ ਵਚਨ ਅਯੂਬ ਉਸ ਦਾ ਬਿਆਲੀ ਅਧਿਆਇ ਉਸ ਦਾ ਦਸ ਵਚਨ ਸਾਨੂੰ ਕਹਿ ਰਿਹਾ। ਪਰਮੇਸ਼ਰ ਨੇ ਅਯੂਬ ਨੂੰ ਜੋ ਸੀ ਵਾਪਸ ਨਹੀਂ ਦਿੱਤਾ, ਉਸ ਨੂੰ ਜੋ ਹੋ ਸਕਦਾ ਸੀ ਉਹ ਦਿੱਤਾ। ਤਾਂ ਹਾਂ ਪਿਆਰੇ ਭੈਣ ਭਾਈਓ, ਯੋਸ਼ੂ ਨੇ ਗਵਾਇਆ ਬਚਪਨ, ਆਜ਼ਾਦੀ, ਸਮਾਂ, ਪਰ Bible ਕਹਿੰਦੀ ਹੈ ਤੁਸੀਂ ਬੁਰਾ ਸੋਚਿਆ ਪਰ ਪਰਮੇਸ਼ਰ ਨੇ ਭਲਾ ਕੀਤਾ। ਇਹ ਵਚਨ ਉਤਪਤੀ ਪੰਜਾਹ ਅਧਿਆਇ ਉਸ ਦਾ ਵੀਹ ਵਚਨ ਸਾਨੂੰ ਕਹਿ ਰਿਹਾ ਹੈ ਕਿ ਯੋਸ਼ੂ ਨੇ ਜੋ ਵੀ ਗਵਾਇਆ ਸੀ ਉਹ ਟਾਈਮ ਨਹੀਂ ਸੀ ਜੋ ਉਸਨੇ ਪਰਮੇਸ਼ਰ ਨੇ ਤੈਨੂੰ ਜੇਲ੍ਹ ਵਰਗੇ ਸੈਸ਼ਨ ਵਿੱਚ ਰੱਖ ਰਿਹਾ ਹੈ, ਉਹ ਤੈਨੂੰ ਸੰਘਰਸ਼ ਲਈ ਤਿਆਰ ਕਰ ਰਿਹਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਵਚਨ ਹਗੇ ਉਸ ਦਾ ਦੋ ਅਧਿਆਇ ਉਸ ਦਾ ਨੌ ਵਚਨ ਸਾਨੂੰ ਕਹਿ ਰਿਹਾ, ਪਹਿਲਾਂ ਮੇਰੀ ਮਹਿਮਾ ਤੋਂ ਪਿਛਲੀ ਮੇਰੀ ਮਹਿਮਾ ਤੋਂ ਵਧੀਕ ਹੋਵੇਗੀ। ਆਮੇਨ। ਧਿਆਨ ਨਾਲ ਸੁਣੋ, Bible ਨਹੀਂ ਕਹਿੰਦੀ ਕਿ ਉਹ ਜਿਹੀ, Bible ਕਹਿੰਦੀ ਹੈ ਕਿ ਵਧੀਕ। ਪਰਮੇਸ਼ਰ ਜੋ ਵਾਪਸ ਦਿੰਦਾ ਉਹ ਹਮੇਸ਼ਾ ਵਧੀਆ ਤੇ ਚੰਗਾ ਹੁੰਦਾ ਹੈ। ਹੁਣ ਇੱਕ ਪਲ ਦੇ ਲਈ ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਕਰੋ ਤੇ ਹੌਲੀ ਕਹੋ, ਪ੍ਰਭੂ ਮੈਂ ਜੋ ਗਵਾਇਆ ਤੇਰੇ ਹੱਥਾਂ ਵਿੱਚ ਦਿੰਦਾ ਹਾਂ ਅਤੇ ਮੈਂ ਵਿਸ਼ਵਾਸ ਕਰਦਾ ਹਾਂ ਕਿ ਪਰਮੇਸ਼ਰ ਮੇਰਾ ਦਰਵਾਜ਼ਾ ਖੋਲ੍ਹਦਾ ਹੈ ਤੇ ਮੈਂ ਭਰੋਸਾ ਕਰਦਾ ਹਾਂ, ਕਿਉਂਕਿ ਇਹ ਪਿਆਰੇ ਭੈਣ ਭਾਈਓ, ਜਿਵੇਂ ਵਚਨ ਰੋਮੀਓ ਉਸ ਦਾ ਅੱਠ ਅਧਿਆਇ ਉਸ ਦਾ ਅਠਾਈ ਵਚਨ ਸਾਨੂੰ ਕਹਿ ਰਿਹਾ, ਉਹ ਸਭ ਕੁਝ ਭਲੇ ਲਈ ਕਰਦਾ ਹੈ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਤੁਹਾਡੇ ਅੱਜ ਹੰਝੂ ਵਿਅਰਥ ਨਹੀਂ, ਤੇਰਾ ਸਮਾਂ ਵਿਅਰਥ ਨਹੀਂ, ਤੇਰਾ ਦਰਦ ਵਿਅਰਥ ਨਹੀਂ। ਪਰਮੇਸ਼ਰ ਸਭ ਕੁਝ ਦੇਖ ਰਿਹਾ ਹੈ, ਉਹ ਤੁਹਾਨੂੰ ਵਰਤਦਾ ਹੈ, ਕਿਉਂਕਿ ਇਹ ਵਚਨ ਅਯੂਬ ਉਸ ਦਾ ਅੱਠ ਅਧਿਆਇ ਉਸ ਦਾ ਸੱਤ ਵਚਨ ਸਾਨੂੰ ਕਹਿ ਰਿਹਾ, ਤੇਰਾ ਅੰਤ ਤੇਰੀ ਸ਼ੁਰੂਆਤ ਤੋਂ ਮਹਾਨ ਹੋਵੇਗਾ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਇੱਕ ਦਿਨ ਤੂੰ ਪਿੱਛੇ ਮੁੜ ਕੇ ਕਹੇਂਗਾ ਕਿ ਜੇ ਉਹ ਨਾ ਜਾਂਦਾ ਮੈਂ ਇਹ ਨਾ ਪਾਉਂਦਾ। ਅੱਜ ਸਵਰਗ ਤੁਹਾਡੇ ਉੱਤੇ ਇਹ ਬੋਲਦਾ ਹੈ, ਜੇ ਤੂੰ ਗਵਾਇਆ ਉਹ ਮੈਂ ਵੇਖਿਆ, ਜੋ ਤੈਨੂੰ ਤੋੜਿਆ ਮੈਂ ਤੈਨੂੰ ਵਰਤਿਆ, ਜੇ ਤੂੰ ਸੋਚਿਆ ਕਿ ਮੁੱਕ ਗਿਆ ਉਹ ਮੈਂ ਨਵਾਂ ਬਣਾਇਆ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਕਹਿੰਦਾ ਮੈਂ ਤੈਨੂੰ ਸਿਰਫ ਵਾਪਸ ਨਹੀਂ ਦੇਵਾਂਗਾ, ਮੈਂ ਤੈਨੂੰ ਹੈਰਾਨ ਕਰ ਦੇਵਾਂਗਾ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਰ ਤੁਹਾਨੂੰ ਉਸ ਤੋਂ ਵਧੀਆ ਦੇਵੇਗਾ ਜੋ ਤੁਸੀਂ ਗਵਾਇਆ, ਤਾਂ ਕਮੈਂਟ ਕਰਕੇ ਅਤੇ ਇਹ ਵਚਨ ਉਸ ਵਿਅਕਤੀ ਨਾਲ ਸਾਂਝਾ ਕਰੋ ਜੋ ਅੱਜ ਲਾਸ ਦੇ ਦਰਦ ਵਿੱਚ ਜਾ ਰਿਹਾ ਹੈ। ਆਮੀਨ।